ਇੱਕ ਭੈਣ ਨੇ ਆਪਣੇ ਆਸ਼ਕ ਪਿੱਛੇ ਲੱਗ ਕੇ ਆਪਣੇ ਸੱਤ ਸਾਲ ਦੇ ਭਰਾ ਨਾਲ ਉਹ ਕੁਝ ਕੀਤਾ ਜੋ ਤੁਸੀਂ ਕਦੇ ਸੋਚਿਆ ਵੀ ਨਹੀਂ ਹੋਣਾ। ਇਸ ਵੀਡੀਓ ਨੂੰ ਥੋੜ੍ਹਾ ਜਿਹਾ ਸਮਾਂ ਕੱਢ ਕੇ ਦੇਖ ਜ਼ਰੂਰ ਲਿਓ, ਕਿਉਂਕਿ ਬਹੁਤਿਆਂ ਦੇ ਦਿਮਾਗ ਦੇ ਖਾਨੇ ਖੁੱਲ ਜਾਣਗੇ ਕਿ ਘਰਾਂ ਦੇ ਵਿੱਚ ਕਈ ਵਾਰੀ ਆਹ ਕੁਝ ਵੀ ਹੋ ਜਾਂਦਾ। ਹਾਂਜੀ, ਕੀ ਹਾਲ ਚਾਲ ਨੇ ਭਰਾਵੋ? ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ ਇੱਕ ਹੋਰ ਸੱਚੀ ਕਹਾਣੀ ਲੈ ਕੇ। ਜਿਹੜੀ ਅੱਜ ਵਾਲੀ ਕਹਾਣੀ ਤੁਹਾਡੇ ਨਾਲ ਸਾਂਝੀ ਕਰਨੀ ਹੈ, ਕਹਾਣੀ ਹੈਗੀ ਹੈ ਹਰਿਆਣੇ ਦੀ। ਸਰਸੇ ਦੇ ਕੋਲੇ ਇੱਕ ਛੋਟਾ ਜਿਹਾ ਪਿੰਡ ਪੈਂਦਾ, ਉਸ ਪਿੰਡ ਦੀ ਇਹ ਕਹਾਣੀ ਆ ਰਾਮਪਾਲ ਦੇ ਘਰ ਦੀ। ਰਾਮਪਾਲ ਸੀਗਾ ਤੇ ਰਾਮਪਾਲ ਦੀ ਘਰਵਾਲੀ ਸੀ ਸਰੋਜ ਦੇਵੀ। ਇਹਨਾਂ ਕੋਲੇ ਛੇ ਸੱਤ ਕਿੱਲੇ ਜ਼ਮੀਨ ਸੀਗੀ ਤੇ ਇਸ ਤੋਂ ਇਲਾਵਾ ਰਾਮਪਾਲ ਦੇ ਦੋ ਵੱਡੇ ਭਰਾ ਹੋਰ ਸੀਗੇ। ਜਿਹੜੇ ਹੁਣ ਵੱਡੇ ਭਰਾ ਸੀਗੇ, ਉਹਨਾਂ ਦੀ ਰਾਮਪਾਲ ਨਾਲ ਬਿਲਕੁਲ ਵੀ ਨਹੀਂ ਸੀ ਬਣਦੀ, ਇਹਨਾਂ ਦੀ ਆਪਸ ਦੇ ਵਿੱਚ ਖੜਕਦੀ ਰਹਿੰਦੀ ਹੁੰਦੀ ਸੀ। ਹੁਣ ਰਾਮਪਾਲ ਦੇ ਘਰੇ ਕੋਈ ਵੀ ਔਲਾਦ ਨਹੀਂ ਸੀਗੀ। ਲਗਭਗ ਵਿਆਹ ਨੂੰ ਦਸ ਗਿਆਰਾਂ ਸਾਲ ਲੰਘ ਚੁੱਕੇ ਸੀ, ਪਰ ਰਾਮਪਾਲ ਦੇ ਘਰੇ ਕੋਈ ਬੱਚਾ ਨਹੀਂ ਪੈਦਾ ਹੋਇਆ। ਹੁਣ ਜਦੋਂ ਵੀ ਰਾਮਪਾਲ ਦੀ ਭਰਾਵਾਂ ਨਾਲ ਮਾੜੀ ਮੋਟੀ ਨੋਕ ਝੋਕ ਹੋਇਆ ਕਰੇ ਤੇ ਭਰਾ ਮਿਹਣੇ ਮਾਰਿਆ ਕਰਨ ਵੀ ਕੋਈ ਗੱਲ ਨਹੀਂ, ਤੂੰ ਤਾਂ ਐਵੇਂ ਵੱਟਾਂ ਤੇ ਧੱਕੇ ਖਾਂਦਾ ਫਿਰਦਾ, ਇਹ ਜ਼ਮੀਨ ਤਾਂ ਆਖਰ ਨੂੰ ਸਾਡੇ ਜਵਾਕਾਂ ਨੇ ਵਾਹੁਣੀ ਹੈ, ਜ਼ਮੀਨ ਸਾਡੇ ਥੱਲੇ ਹੀ ਆਉਣੀ ਹੈ, ਤੇਰੇ ਘਰੇ ਕਿਹੜਾ ਕੋਈ ਜਵਾਕ ਪੈਦਾ ਹੋਇਆ, ਨਾ ਹੀ ਤੇਰੇ ਘਰੇ ਜਵਾਕ ਪੈਦਾ ਹੋਣਾ। ਜਿਹੜੇ ਭਤੀਜੇ ਸੀਗੇ ਉਹ ਵੀ ਮਾੜੇ ਜਿਹੇ ਵਾਹਵਾ ਹੋਏ ਸੀ ਡਾਰ ਜੇ, ਤੇ ਉਹ ਵੀ ਰਾਮਪਾਲ ਨੂੰ ਮਿਹਣੇ ਮਾਰਿਆ ਕਰਨ ਜਦੋਂ ਮਾੜੀ ਮੋਟੀ ਨੋਕ ਝੋਕ ਹੋਇਆ ਕਰੇ, ਨਿੱਕੀ ਮੋਟੀ ਲੜਾਈ ਹੋਇਆ ਕਰੇ, ਵੀ ਕੋਈ ਗੱਲ ਨਹੀਂ ਚਾਚਾ, ਇਹ ਜ਼ਮੀਨ ਸਾਡੇ ਥੱਲੇ ਹੀ ਆਉਣੀ ਆ, ਅਸੀਂ ਹੀ ਵਾਹੁਣੀ ਆ। ਹੁਣ ਰਾਮਪਾਲ ਆਪਦੇ ਭਰਾਵਾਂ ਕਰਕੇ ਬਹੁਤ ਦੁਖੀ ਹੋ ਗਿਆ ਵੀ ਮੇਰੇ ਭਰਾ ਮੇਰੀ ਜ਼ਮੀਨ ਤੇ ਅੱਖ ਰੱਖੀ ਬੈਠੇ ਆ ਤੇ ਉੱਤੋਂ ਮੇਰੇ ਘਰੇ ਕੋਈ ਔਲਾਦ ਹੈ ਨਹੀਂ, ਮੈਂ ਕਰਾਂ ਤੇ ਕੀ ਕਰਾਂ। ਰਾਮਪਾਲ ਨੇ ਆਪਦੀ ਘਰਵਾਲੀ ਦਾ ਬਹੁਤ ਇਲਾਜ ਕਰਾਇਆ, ਬੜੇ ਬਾਬਿਆਂ ਕੋਲੇ ਧੱਕੇ ਖਾਦੇ, ਪਰ ਰਾਮਪਾਲ ਘਰੇ ਬੱਚਾ ਨਹੀਂ ਪੈਦਾ ਹੋਇਆ। ਜਦੋਂ ਵਿਆਹ ਨੂੰ ਲਗਭਗ ਬਾਰਾਂ ਸਾਲ ਲੰਘ ਗਏ ਤੇ ਉਧਰੋਂ ਭਰਾ ਵੀ ਪੂਰੇ ਸ਼ਰੀਕ ਬਣ ਗਏ, ਉਹਨਾਂ ਨੇ ਵੀ ਜ਼ਮੀਨ ਤੇ ਅੱਖ ਧਰ ਲਈ ਵੀ ਜਿੱਦਣ ਰਾਮਪਾਲ ਮਰ ਗਿਆ ਉਦਣ ਹੀ ਅਸੀਂ ਵਾਹ ਲੈਣੀ ਹੈ। ਫਿਰ ਰਾਮਪਾਲ ਆਪਦੀ ਘਰਵਾਲੀ ਸਰੋਜ ਦੇਵੀ ਨਾਲ ਇੱਕ ਸਲਾਹ ਕਰਦਾ ਵੀ ਆਪਾਂ ਕਿਸੇ ਦਾ ਬੱਚਾ ਲੈ ਲਈਏ, ਆਪਣਾ ਕੱਲ ਨੂੰ ਘਰ ਵਸਦਾ ਹੋਊਗਾ, ਨਹੀਂ ਤੇ ਆਪਣੀ ਜ਼ਮੀਨ ਸ਼ਰੀਕਾਂ ਨੇ ਵਾਹੁਣੀ ਆ, ਮੇਰੇ ਭਰਾਵਾਂ ਨੇ ਵਾਹੁਣੀ ਆ, ਇਹ ਮੇਰੇ ਹੁਣ ਦੁਸ਼ਮਣ ਬਣੇ ਫਿਰਦੇ ਆ। ਫਿਰ ਸਰੋਜ ਦੇਵੀ ਰਾਮਪਾਲ ਨੂੰ ਕਹਿੰਦੀ ਆ ਵੀ ਆਪਾਂ ਐਂ ਕਰਦੇ ਆ ਵੀ ਮੇਰੇ ਭਰਾ ਦੀ ਕੁੜੀ ਸੱਤਾਂ ਸਾਲਾਂ ਦੀ ਹੈਗੀ ਆ ਸੋਨੀਆ, ਆਪਾਂ ਉਹਨੂੰ ਗੋਦ ਲੈ ਲੈਂਦੇ ਆ। ਚਲੋ ਜੀ, ਰਾਮਪਾਲ ਨੇ ਕਿਹਾ ਵੀ ਠੀਕ ਆ, ਵੀ ਲੈ ਲਾ, ਜਾਣੀ ਕਿ ਰਾਮਪਾਲ ਦੇ ਸਾਲੇ ਦੀ ਧੀ। ਫਿਰ ਸਰੋਜ ਦੇਵੀ ਆਪਦੇ ਭਰਾ ਤੋਂ ਉਹ ਸੱਤਾਂ ਸਾਲਾਂ ਦੀ ਧੀ ਸੋਨੀਆ ਆਪਦੀ ਗੋਦ ਪਵਾ ਲੈਂਦੀ ਆ ਤੇ ਆਪਦੇ ਘਰੇ ਲੈ ਆਉਂਦੀ ਆ। ਰਾਮਪਾਲ ਨੂੰ ਕਿਤੇ ਨਾ ਕਿਤੇ ਐ ਹੋ ਗਿਆ ਵੀ ਚੱਲ ਯਾਰ ਕੋਈ ਗੱਲ ਨਹੀਂ, ਚੱਲ ਪੁੱਤ ਨਹੀਂ ਰੱਬ ਨੇ ਦਿੱਤਾ, ਚੱਲ ਧੀ ਲੈ ਲਈ ਗੋਦ, ਹਨਾ, ਵੀ ਕੱਲ ਨੂੰ ਇਹਨੂੰ ਵਿਆਹਾਂਗੇ, ਜਵਾਈ ਘਰੇ ਰੱਖ ਲਾਂਗੇ, ਦੋਹਤੀਆਂ ਦੋਹਤੇ ਹੋਣਗੇ, ਵੀ ਚੱਲ ਕੱਲ ਨੂੰ ਜ਼ਮੀਨ ਮੇਰੇ ਦੋਹਤੀਆਂ ਦੋਹਤੇ ਕੰਮ ਆ ਜਾਊਗੀ, ਨਾਲੇ ਧੀ ਧਿਆਣੀ ਹੈਗੀ ਆ, ਨਾਲੇ ਪੁੰਨ ਹੋ ਜਾਊਗਾ। ਜਦੋਂ ਹੁਣ ਸੋਨੀਆ ਦਸਾਂ ਕੁ ਸਾਲਾਂ ਦੀ ਹੁੰਦੀ ਆ, ਕਿਉਂਕਿ ਸੱਤਾਂ ਸਾਲਾਂ ਦੀ ਲੈ ਕੇ ਆਈ ਸੀ, ਜਦੋਂ ਦਸਾਂ ਕੁ ਸਾਲਾਂ ਦੀ ਹੁੰਦੀ ਆ ਤਿੰਨਾਂ ਸਾਲਾਂ ਬਾਅਦ, ਤੇ ਸਰੋਜ ਦੇਵੀ ਪ੍ਰੈਗਨੈਂਟ ਹੋ ਜਾਂਦੀ ਆ। ਫਿਰ ਸਰੋਜ ਦੇਵੀ ਦੀ ਘਰੇ ਇੱਕ ਪੁੱਤ ਜਨਮ ਲੈਂਦਾ। ਹੁਣ ਰਾਮਪਾਲ ਬਹੁਤ ਖੁਸ਼ ਹੁੰਦਾ ਵੀ ਚੱਲ ਰੱਬ ਨੇ ਧੀ ਵੀ ਦੇਤੀ, ਰੱਬ ਨੇ ਪੁੱਤ ਵੀ ਦੇਤਾ। ਤੇ ਰਾਮਪਾਲ ਸਰੋਜ ਦੇਵੀ ਨੂੰ ਕਹਿੰਦਾ ਵੀ ਸ਼ਾਇਦ ਇਹ ਸੋਨੀਆ ਦੀ ਕਿਸਮਤ ਕਰਕੇ ਰੱਬ ਨੇ ਆਪਾਂ ਨੂੰ ਪੁੱਤ ਦੇਤਾ, ਨਹੀਂ ਤਾਂ ਆਪਾਂ ਇੰਨੇ ਸਾਲ ਹੋ ਗਏ ਦਰ ਦਰ ਧੱਕੇ ਖਾਂਦੇ ਫਿਰਦੇ, ਠੋਕਰਾਂ ਖਾਂਦੇ ਫਿਰਦੇ ਸੀ, ਆਪਣੇ ਘਰੇ ਕੋਈ ਜਵਾਕ ਹੀ ਨਹੀਂ ਹੋਇਆ ਸੀ। ਡਾਕਟਰਾਂ ਨੇ ਵੀ ਜਵਾਬ ਦਿੱਤਾ ਤੁਹਾਡੇ ਘਰੇ ਬੱਚਾ ਪੈਦਾ ਨਹੀਂ ਹੋ ਸਕਦਾ। ਤਾਂ ਰਾਮਪਾਲ ਸੋਨੀਆ ਨੂੰ ਬਹੁਤ ਕਰਮ ਵਾਲੀ ਸਮਝਣ ਲੱਗ ਜਾਂਦਾ ਹੈ ਤੇ ਸੋਨੀਆ ਨੂੰ ਹੋਰ ਵੀ ਜ਼ਿਆਦਾ ਪਿਆਰ ਕਰਨ ਲੱਗ ਜਾਂਦਾ, ਵੀ ਸਾਹਾਂ 'ਚ ਸਾਹ ਲੈਣ ਲੱਗ ਜਾਂਦਾ। ਹੁਣ ਜਦੋਂ ਰਾਮਪਾਲ ਦੇ ਘਰੇ ਪੁੱਤ ਪੈਦਾ ਹੋ ਜਾਂਦਾ, ਉਧਰੋਂ ਜਿਹੜਾ ਰਾਮਪਾਲ ਦਾ ਸਾਲਾ ਸੀ, ਜਿਹਦੀ ਉਹ ਧੀ ਸੀ ਸੋਨੀਆ, ਉਹ ਸੋਨੀਆ ਨੂੰ ਫੋਨ ਕਰ ਕਰਕੇ ਮੁੜ ਕੇ ਉਂਗਲਾਂ ਲਾਉਣ ਲੱਗ ਜਾਂਦੇ ਆ, ਰਾਮਪਾਲ ਦੇ ਖਿਲਾਫ ਭੜਕਾਉਣ ਲੱਗ ਜਾਂਦੇ ਆ। ਉਹਨਾਂ ਦਾ ਮਤਲਬ ਹੁੰਦਾ ਕਿ ਇਹ ਰਾਮਪਾਲ ਨੂੰ ਨਫ਼ਰਤ ਕਰਨ ਲੱਗ ਜੇ ਵੀ ਕਿੱਥੇ ਇਹ ਛੇ ਕਿੱਲੇ ਜ਼ਮੀਨ ਸਾਡੀ ਧੀ ਨੂੰ ਮਿਲਣੀ ਸੀ, ਕਿੱਥੇ ਹੁਣ ਇਹਦੇ ਘਰੇ ਜਵਾਕ ਹੋ ਗਿਆ, ਉਹਨੂੰ ਮਿਲੂਗੀ। ਚਲੋ ਜੀ, ਸਮਾਂ ਲੰਘਦਾ, ਸੋਨੀਆ ਅਠਾਰਾਂ ਕੁ ਸਾਲਾਂ ਦੀ ਹੋ ਜਾਂਦੀ ਆ, ਕੋਈ ਛੇ ਸੱਤ ਸਾਲ ਦਾ ਮੁੜ ਕੇ ਸੋਨੀਆ ਦਾ ਭਰਾ ਛੋਟਾ ਹੋ ਜਾਂਦਾ। ਉਸ ਤੋਂ ਬਾਅਦ ਸੋਨੀਆ ਦੀ ਗੱਲ ਕਿਸੇ ਮੁੰਡੇ ਦੇ ਨਾਲ ਹੋ ਜਾਂਦੀ ਆ। ਸੋਨੀਆ ਉਹਦੇ ਨਾਲ ਫੋਨ ਤੇ ਗੱਲਾਂ ਬਾਤਾਂ ਕਰਨ ਲੱਗ ਜਾਂਦੀ ਆ, ਮੁੜ ਕੇ ਉਸ ਮੁੰਡੇ ਨੂੰ ਮਿਲਣ ਜੁਲਣ ਲੱਗ ਜਾਂਦੀ ਆ। ਜਦੋਂ ਇਹਨੇ ਸਕੂਲੋਂ ਆਇਆ ਕਰਨਾ, ਰਸਤੇ 'ਚ ਮੁੰਡੇ ਨੇ ਖੜੇ ਹੋਇਆ ਕਰਨਾ। ਹੁਣ ਸੋਨੀਆ ਦੇ ਨਾਲ ਸੋਨੀਆ ਦਾ ਛੋਟਾ ਭਰਾ ਵੀ ਜਾਂਦਾ ਸੀ, ਜਿਹੜਾ ਸੱਤ ਅੱਠ ਸਾਲਾਂ ਦਾ ਸੀਗਾ। ਤੇ ਸੋਨੀਆ ਦਾ ਭਰਾ ਕਿਤੇ ਨਾ ਕਿਤੇ ਸੋਨੀਆ ਨੂੰ ਗਲਤ ਸਮਝਦਾ ਸੀ ਵੀ ਇਹ ਕਿਸੇ ਮੁੰਡੇ ਨਾਲ ਗੱਲਬਾਤ ਕਰਦੀ ਹੈ, ਹਨਾ, ਵੀ ਉਹ ਮੁੰਡਾ ਦੇ ਰਾਹ 'ਚ ਖੜਾ ਹੁੰਦਾ ਹੈ। ਤੇ ਕਈ ਵਾਰੀ ਸੋਨੀਆ ਦੇ ਭਰਾ ਨੇ ਸੋਨੀਆ ਨੂੰ ਕਹਿ ਵੀ ਦਿੱਤਾ ਕਿ ਮੈਂ ਡੈਡੀ ਨੂੰ ਇਹ ਗੱਲ ਦੱਸੂਗਾ, ਮੈਂ ਮਾਂ ਨੂੰ ਇਹ ਗੱਲ ਦੱਸੂਗਾ, ਹਨਾ। ਤੇ ਸੋਨੀਆ ਨੂੰ ਕਿਤੇ ਨਾ ਕਿਤੇ ਡਰ ਵੀ ਸੀਗਾ ਕਿਤੇ ਮੇਰਾ ਭਰਾ ਇਹ ਘਰੇ ਨਾ ਦੱਸ ਦੇ ਤੇ ਕਿਤੇ ਮੇਰੀ ਗੁੱਤ ਨਾ ਪੱਟੀ ਜਾਵੇ। ਫਿਰ ਸੋਨੀਆ ਇੱਕ ਦਿਨ ਆਪਦੇ ਆਸ਼ਕ ਨੂੰ ਸਾਰਾ ਸਟੋਰੀ ਸੁਣਾਉਂਦੀ ਆ ਆਪਦੇ ਘਰ ਦੀ, ਵੀ ਜਿਹੜਾ ਇਹ ਮੇਰੇ ਨਾਲ ਸਕੂਲੋਂ ਮੇਰਾ ਛੋਟਾ ਜਿਹਾ ਭਰਾ ਆਉਂਦਾ, ਇਹ ਮੇਰਾ ਸੱਕਾ ਭਰਾ ਨਹੀਂ ਹੈਗਾ, ਮੈਨੂੰ ਮੇਰੀ ਭੂਆ ਨੇ ਗੋਦ ਲਿਆ ਸੀਗਾ ਤੇ ਇਹ ਉਸ ਤੋਂ ਬਾਅਦ ਪੈਦਾ ਹੋਇਆ, ਇਹ ਮੇਰਾ ਸੱਕਾ ਭਰਾ ਨਹੀਂ ਹੈਗਾ। ਨਾਲੇ ਸੋਨੀਆ ਆਪਦੇ ਆਸ਼ਕ ਨਾਲ ਇਹ ਵੀ ਦਰਦ ਫਰੋਲਦੀ ਆ ਵੀ ਮੇਰੀ ਤਾਂ ਮਾੜੀ ਕਿਸਮਤ ਆ ਵੀ ਇਹ ਕਿੱਥੋਂ ਪੈਦਾ ਹੋ ਗਿਆ, ਨਹੀਂ ਤੇ ਮੈਨੂੰ ਛੇ ਕਿੱਲੇ ਜ਼ਮੀਨ ਆਉਣੀ ਸੀਗੀ, ਕੱਲ ਨੂੰ ਮੇਰਾ ਵਿਆਹ ਹੁੰਦਾ ਤੇ ਇਹ ਜ਼ਮੀਨ ਵੀ ਮੈਨੂੰ ਮਿਲਣੀ ਸੀ, ਹੁਣ ਇਹ ਜੰਮ ਪਿਆ ਤੇ ਹੁਣ ਇਹ ਜ਼ਮੀਨ ਮੇਰੀ ਇਹ ਵਾਹੂਗਾ। ਹੁਣ ਇੰਨੀ ਗੱਲ ਸੁਣ ਕੇ ਆਸ਼ਕ ਦੇ ਦਿਲ 'ਚ ਵੀ ਲਾਲਚ ਆ ਗਿਆ ਵੀ ਯਾਰ ਕਿਉਂ ਨਾ ਮੈਂ ਸੋਨੀਆ ਨਾਲ ਵਿਆਹ ਕਰਾ ਲਾਂ ਤੇ ਛੇ ਕਿੱਲੇ ਜ਼ਮੀਨ ਮੇਰੇ ਕੋਲੇ ਆ ਜੇ। ਪਰ ਆਸ਼ਕ ਫਿਰ ਇਹ ਸੋਚਦਾ ਵੀ ਉਹਦਾ ਭਰਾ ਵੀ ਹੈਗਾ, ਜਿੰਨਾ ਚਿਰ ਭਰਾ ਜਿਉਂਦਾ ਓਨਾ ਚਿਰ ਜ਼ਮੀਨ ਨਹੀਂ ਮਿਲਣੀ, ਜਾਂ ਭਰਾ ਨੂੰ ਰਸਤੇ 'ਚ ਪਾਸੇ ਕਰਨਾ ਪਊਗਾ। ਹੁਣ ਆਸ਼ਕ ਸੋਨੀਆ ਨੂੰ ਇਹ ਗੱਲ ਕਹਿੰਦਾ ਵੀ ਜੇ ਆਪਾਂ ਤੇਰੇ ਭਰਾ ਨੂੰ ਮਾਰ ਦਈਏ ਫਿਰ ਤੂੰ ਮੇਰੇ ਨਾਲ ਵਿਆਹ ਕਰਾ ਲੇਂਗੀ? ਤਾਂ ਸੋਨੀਆ ਬਿਨਾਂ ਸੋਚੇ ਸਮਝੇ ਕਹਿੰਦੀ ਹਾਂ, ਮੈਂ ਤੈਨੂੰ ਪਿਆਰ ਬਹੁਤ ਕਰਦੀ ਹਾਂ, ਮੈਂ ਤੇਰੇ ਬਿਨਾਂ ਰਹਿ ਨਹੀਂ ਸਕਦੀ, ਜੇ ਤੂੰ ਇਹਨੂੰ ਮਾਰ ਦੇਂਗਾ ਤਾਂ ਛੇ ਕਿੱਲੇ ਜ਼ਮੀਨ ਆਪਾਂ ਨੂੰ ਮਿਲੂਗੀ, ਪਰ ਕਿਤੇ ਆਪਾਂ ਫਸ ਨਾ ਜਾਈਏ। ਆਸ਼ਕ ਕਹਿੰਦਾ ਕੋਈ ਗੱਲ ਨਹੀਂ, ਜਿਸ ਦਿਨ ਘਰੇ ਕੋਈ ਨਾ ਹੋਇਆ, ਤੁਸੀਂ ਭੈਣ ਭਰਾ ਇਕੱਲੇ ਹੋਏ, ਆਪਾਂ ਉਸ ਦਿਨ ਇਹਨੂੰ ਮਾਰਾਂਗੇ। ਚਲੋ ਜੀ, ਇਸ ਤਰ੍ਹਾਂ ਕਰਦਿਆਂ ਕਰਦਿਆਂ ਮਹੀਨਾ ਡੇਢ ਦਾ ਸਮਾਂ ਹੋਰ ਲੰਘਦਾ ਤੇ ਇੱਕ ਦਿਨ ਸਰੋਜ ਦੇਵੀ ਬਿਮਾਰ ਹੋ ਜਾਂਦੀ ਆ ਤੇ ਰਾਮਪਾਲ ਸਰੋਜ ਦੇਵੀ ਨੂੰ ਨਾਲ ਲੈ ਕੇ ਸ਼ਹਿਰ ਦਵਾਈ ਦਵਾਉਣ ਚਲਾ ਜਾਂਦਾ। ਫਿਰ ਸੋਨੀਆ ਆਪਦੇ ਆਸ਼ਕ ਨੂੰ ਫੋਨ ਕਰਦੀ ਆ ਕਿ ਹੁਣ ਅਸੀਂ ਭੈਣ ਭਰਾ ਘਰ ਦੇ ਵਿੱਚ ਇਕੱਲੇ ਆ, ਹੁਣ ਤੂੰ ਆ ਜਾ। ਆਸ਼ਕ ਘਰੇ ਆਉਂਦਾ, ਘਰੇ ਹੁਣ ਸੋਨੀਆ ਹੁੰਦੀ ਆ, ਸੋਨੀਆ ਦਾ ਛੋਟਾ ਭਰਾ ਹੁੰਦਾ ਤੇ ਜਦੋਂ ਛੋਟਾ ਭਰਾ ਆਸ਼ਕ ਨੂੰ ਵੇਂਹਦਾ ਤਾਂ ਸੋਨੀਆ ਨੂੰ ਗੁੱਸੇ ਨਾਲ ਬੋਲਦਾ ਵੀ ਇਹ ਕਿੱਧਰ ਆਉਂਦਾ ਪਿਆ, ਇਹਦਾ ਆਪਣੇ ਘਰੇ ਆਉਣ ਦਾ ਕੀ ਮਤਲਬ ਆ। ਫਿਰ ਸੋਨੀਆ ਉਹਨੂੰ ਆਪਣੇ ਭਰਾ ਨੂੰ ਅੰਦਰ ਲੈ ਜਾਂਦੀ ਆ, ਆਸ਼ਕ ਵੀ ਅੰਦਰ ਆ ਜਾਂਦਾ। ਸੋਨੀਆ ਤੇ ਆਸ਼ਕ ਇਹ ਦੋਨੇ ਜਣੇ ਉਹਦੇ ਗਲ 'ਚ ਪਰਨਾ ਪਾ ਕੇ ਉਹਨੂੰ ਖਿੱਚ ਦਿੰਦੇ ਆ, ਫਾਹ ਦੇ ਦਿੰਦੇ ਆ ਤੇ ਉਹ ਵਿਚਾਰੇ ਦੀ ਮੌਤ ਹੋ ਜਾਂਦੀ ਹੈ। ਜਾਣੀ ਕਿ ਭੈਣ ਨੇ ਆਸ਼ਕ ਦੇ ਹੱਥੋਂ ਆਪਦੇ ਭਰਾ ਦਾ ਕਤਲ ਕਰਵਾਤਾ। ਫਿਰ ਉਹਦੀ ਧੌਣ ਤੇ ਮਾੜੇ ਮੋਟੇ ਪਰਨੇ ਦੇ ਨਿਸ਼ਾਨ ਪੈ ਜਾਂਦੇ ਆ। ਫਿਰ ਇਹ ਕੀ ਕਰਦੇ ਆ, ਇਹ ਫਰਿੱਜ 'ਚੋਂ ਬਰਫ਼ ਕੱਢ ਕੇ ਉਹਦੇ ਗਲੇ ਦੇ ਉੱਪਰ ਘੱਟੋ ਘੱਟ ਅੱਧਾ ਘੰਟਾ ਟਕੋਰ ਕਰਦੇ ਆ ਵੀ ਜਿਹੜਾ ਆ ਮਾੜਾ ਮੋਟਾ ਗਲੇ ਤੇ ਨਿਸ਼ਾਨ ਆ, ਨਿਸ਼ਾਨ ਮਿਟ ਜੇ। ਉਸ ਤੋਂ ਬਾਅਦ ਇਹ ਦੋਨੇ ਜਣੇ ਦੇਖੋ ਕਿੱਡੀ ਵੱਡੀ ਪਲੈਨਿੰਗ ਕਰਦੇ ਆ। ਫਿਰ ਇਹ ਉਹਦੇ ਸਾਰੇ ਕੱਪੜੇ ਲਾਹ ਦਿੰਦੇ ਆ। ਕੱਪੜੇ ਲਾਹ ਕੇ ਉਹਨੂੰ ਬਾਥਰੂਮ ਦੇ ਵਿੱਚ ਲੈ ਜਾਂਦੇ ਆ। ਬਾਥਰੂਮ ਦੇ ਵਿੱਚ ਇੱਕ ਪਾਣੀ ਦੀ ਬਾਲਟੀ ਭਰ ਦਿੰਦੇ ਆ, ਠੀਕ ਆ, ਅੱਧੀ ਬਾਲਟੀ ਉਹਦੇ ਉੱਤੇ ਪਾ ਦਿੰਦੇ ਆ, ਉਹਦੇ ਪਿੰਡੇ ਨੂੰ ਸਾਬਣ ਲਾ ਦਿੰਦੇ ਆ ਤੇ ਉਸ ਤੋਂ ਬਾਅਦ ਇਹ ਬਾਹਰ ਆ ਜਾਂਦੇ ਆ। ਉਸ ਤੋਂ ਘੰਟੇ ਬਾਅਦ ਜਿਹੜੀ ਹੁਣ ਸੋਨੀਆ ਹੁੰਦੀ ਆ, ਇਹ ਫਿਰ ਡਰਾਮਾ ਰਚਦੀ ਆ। ਇਹ ਫਿਰ ਉੱਚੀ ਉੱਚੀ ਰੋਂਦੀ ਆ। ਉੱਚੀ ਉੱਚੀ ਰੋ ਕੇ ਆਂਢ ਗੁਆਂਢ ਨੂੰ ਇਕੱਠਾ ਕਰ ਲੈਂਦੇ ਆ ਕਿ ਹਾਏ ਮੇਰੇ ਭਰਾ ਨੂੰ ਕੀ ਹੋ ਗਿਆ, ਬਾਥਰੂਮ 'ਚ ਨਹਾਉਂਦਾ ਪਿਆ ਸੀ, ਇਹ ਡਿੱਗਿਆ ਪਿਆ, ਪਤਾ ਨਹੀਂ ਇਹਨੂੰ ਕੀ ਹੋ ਗਿਆ, ਪਤਾ ਨਹੀਂ ਇਹਨੂੰ ਕੀ ਹੋ ਗਿਆ। ਮੁੜ ਕੇ ਆਂਢ ਗੁਆਂਢ ਦਾ ਕੋਈ ਬੰਦਾ ਰਾਮਪਾਲ ਨੂੰ ਫੋਨ ਕਰਦਾ, ਰਾਮਪਾਲ ਵੀ ਸ਼ਹਿਰੋਂ ਭੱਜ ਕੇ ਵਾਪਸ ਆ ਜਾਂਦਾ, ਸਰੋਜ ਦੇਵੀ ਵੀ ਆ ਜਾਂਦੀ ਆ। ਆਉਂਦਿਆਂ ਨੂੰ ਆਂਢ ਗੁਆਂਢ ਇਕੱਠਾ ਹੋਇਆ ਪਿਆ ਹੁੰਦਾ, ਮੰਜੇ ਤੇ ਲੰਮੇ ਪਾਇਆ ਹੁੰਦਾ ਤੇ ਪੁੱਤ ਮਰਿਆ ਪਿਆ ਹੁੰਦਾ। ਰਾਮਪਾਲ ਧਾਹਾਂ ਮਾਰ ਮਾਰ ਰੋਂਦਾ। ਫਿਰ ਰੱਬਾ ਦਿੱਤਾ ਹੀ ਕਿਉਂ ਸੀ ਜੇ ਖੋਹਣਾ ਸੀ। ਰਾਮਪਾਲ ਬੇਹੋਸ਼ ਹੋ ਜਾਂਦਾ, ਸਰੋਜ ਦੇਵੀ ਬੇਹੋਸ਼ ਹੋ ਜਾਂਦੀ ਹੈ, ਕਿਉਂਕਿ ਜਦੋਂ ਪੁੱਤ ਦੀ ਲਾਸ਼ ਪਈ ਹੋਵੇ ਤੇ ਮਾਪਿਆਂ ਦੇ ਪੱਲੇ ਨਹੀਂ ਕੁਝ ਰਹਿ ਜਾਂਦਾ। ਫਿਰ ਸੋਨੀਆ ਨੂੰ ਪੁੱਛਦੇ ਨੇ ਆਂਢੀ ਗੁਆਂਢੀ ਵੀ ਇਹ ਕੀ ਹੋਇਆ। ਸੋਨੀਆ ਕਹਿੰਦੀ ਮੈਨੂੰ ਕੁਝ ਵੀ ਨਹੀਂ ਸੀ ਪਤਾ, ਇੱਕ ਉੱਥੋਂ ਮੇਰੇ ਕੋਲ ਕਹਿੰਦਾ ਮੈਂ ਨਹਾ ਨਹਾਉਣ ਚੱਲਿਆ, ਇੱਥੇ ਨਹਾਉਣ ਆਇਆ ਇਹ, ਤੇ ਮੈਂ ਇਹਦਾ ਇੰਤਜ਼ਾਰ ਕਰਦੀ ਰਹੀ, ਮੈਂ ਅੱਧੇ ਘੰਟੇ ਬਾਅਦ ਆ ਕੇ ਦੇਖਿਆ ਤੇ ਇਹ ਇਸ ਤਰ੍ਹਾਂ ਬੇਹੋਸ਼ ਹੋਇਆ ਪਿਆ ਸੀ, ਮੈਨੂੰ ਐ ਸੀ ਕਿਤੇ ਬੇਹੋਸ਼ ਹੋਇਆ ਪਿਆ। ਹੁਣ ਆਂਢ ਗੁਆਂਢ ਨੇ ਵੇਖਿਆ ਵੀ ਵਾਕਈ ਨਹਾਉਣ ਡਿਆ ਸੀ ਹਨਾ, ਵੀ ਲੱਤਾਂ ਲੁੱਤਾਂ ਨੂੰ ਸਾਬਣ ਲੱਗਾ ਹੋਇਆ, ਬਾਹਾਂ ਬੂਹਾਂ ਨੂੰ ਸਾਬਣ ਲੱਗਾ, ਅੱਧੀ ਬਾਲਟੀ ਪਾਣੀ ਦੀ ਵੀ ਡੁੱਲੀ ਹੋਈ ਆ, ਵੀ ਨਹਾਉਂਦੇ ਨਹੀਂ ਕੁਛ ਹੋ ਗਿਆ, ਕਿ ਉੱਤੋਂ ਪਿੰਡਾ ਵੀ ਨੰਗਾ ਸੀ ਸਾਰਾ। ਇੱਕ ਦੋ ਬੰਦੇ ਵਿੱਚੋਂ ਇਹ ਵੀ ਗੱਲ ਕਹਿਣ ਵੀ ਕੁੰਡੀ ਤਾਂ ਟੁੱਟੀ ਨਹੀਂ ਹੋਈ, ਵੀ ਗੇਟ ਖੁੱਲ੍ਹਾ ਹੀ ਸੀ, ਐਵੇਂ ਨਹਾਈ ਜਾਂਦਾ ਸੀ। ਸੋਨੀਆ ਕਹਿੰਦੀ ਵੀ ਹਾਂ ਇਹ ਗੇਟ ਖੋਲ੍ਹ ਕੇ ਨਹਾਉਂਦਾ ਸੀ ਕਈ ਵਾਰੀ। ਚਲੋ ਜੀ ਸੰਸਕਾਰ ਹੋ ਜਾਂਦਾ। ਰਾਮਪਾਲ ਨੂੰ ਕੁਛ ਨਹੀਂ ਪਤਾ ਲੱਗਦਾ ਵੀ ਜਿਹੜੀ ਡੈਣ ਮੈਂ ਘਰੇ ਧੀ ਬਣਾ ਕੇ ਪਾਲੀ, ਇਸੇ ਨੇ ਇਸੇ ਨੇ ਮੇਰਾ ਪੁੱਤ ਮਾਰਤਾ। ਨਾ ਸਰੋਜ ਦੇਵੀ ਨੂੰ ਕੁਛ ਪਤਾ ਲੱਗਦਾ। ਇਸ ਤਰ੍ਹਾਂ ਕਰਦਿਆਂ ਸਾਲ ਡੇਢ ਦਾ ਸਮਾਂ ਹੋਰ ਲੰਘਦਾ। ਸੋਨੀਆ ਬਹੁਤ ਖੁਸ਼ ਹੁੰਦੀ ਆ, ਆਪਦੇ ਆਸ਼ਕ ਨਾਲ ਫੋਨ ਤੇ ਗੱਲਾਂ ਬਾਤਾਂ ਕਰਦੀ ਆ ਵੀ ਹਾਂ ਉਸ ਗੱਲ ਤੇ ਮਿੱਟੀ ਪੈ ਗਈ, ਸਾਲ ਹੋ ਗਿਆ। ਹੁਣ ਆਸ਼ਕ ਕਹਿੰਦਾ ਵੀ ਚੱਲ ਠੀਕ ਆ ਆਪਾਂ ਵਿਆਹ ਕਰਾਉਂਦੇ ਆ, ਪਰ ਜਿਹੜੀ ਸੋਨੀਆ ਹੁੰਦੀ ਏ ਹੁਣ ਇਹ ਪਛਾਣ ਹੋਣ ਲੱਗ ਜਾਂਦੀ ਆ, ਕਿਉਂਕਿ ਸੋਨੀਆ ਦੀ ਇੱਕ ਮੁੰਡੇ ਨਾਲ ਹੋਰ ਫੋਨ ਤੇ ਗੱਲਬਾਤ ਹੋਣੀ ਸ਼ੁਰੂ ਹੋ ਜਾਂਦੀ ਆ, ਇਹ ਕਿਸੇ ਹੋਰ ਇੱਕ ਮੁੰਡੇ ਨੂੰ ਪਸੰਦ ਕਰਨ ਲੱਗ ਜਾਂਦੀ ਆ। ਫਿਰ ਸੋਨੀਆ ਵਿਆਹ ਦੇ ਵਿੱਚ ਥੋੜ੍ਹਾ ਜਿਹਾ ਗੈਪ ਪਾਉਂਦੀ ਆ, ਆਪਣੇ ਆਸ਼ਕ ਨੂੰ ਕਹਿੰਦੀ ਵੀ ਨਹੀਂ ਆਪਾਂ ਸਾਲ ਰੁਕ ਕੇ ਵਿਆਹ ਕਰਾਵਾਂਗੇ, ਕੋਈ ਗੱਲ ਨਹੀਂ ਤੂੰ ਠੰਡਾ ਚੱਲ। ਫਿਰ ਹੌਲੀ ਹੌਲੀ ਇਹ ਪਹਿਲਾਂ ਵਾਲੇ ਆਸ਼ਕ ਨੂੰ ਛੱਡਣਾ ਸ਼ੁਰੂ ਕਰ ਦਿੰਦੀ ਹੈ ਤੇ ਨਵੇਂ ਆਸ਼ਕ ਦੇ ਮੁੜ ਕੇ ਪਿੱਛੇ ਪਿੱਛੇ ਇਹ ਲੇਲੇ ਪੋਚੇ ਕਰਨ ਲੱਗ ਜਾਂਦੀ ਹੈ। ਫਿਰ ਸੋਨੀਆ ਦਿਲ 'ਚ ਇਹ ਗੱਲ ਚੱਲਦੀ ਹੈ ਵੀ ਮੈਂ ਹੁਣ ਪੁਰਾਣੇ ਆਸ਼ਕ ਨੂੰ ਛੱਡ ਦਿਆਂ, ਵੀ ਮੈਂ ਨਵੇਂ ਨਾਲ ਵਿਆਹ ਕਰਾ ਲਾਂ। ਸੋਨੀਆ ਫਿਰ ਉਹੀ ਕੁਝ ਕਰਦੀ ਆ, ਫਿਰ ਆਪਣੇ ਪੁਰਾਣੇ ਆਸ਼ਕ ਦੇ ਢੂਏ ਤੇ ਲੱਤ ਮਾਰਦੀ ਆ ਤੇ ਨਵੇਂ ਆਸ਼ਕ ਨਾਲ ਇਹ ਪੀਂਘਾਂ ਝੂਟਣ ਲੱਗ ਜਾਂਦੀ ਆ ਤੇ ਮੁੜ ਕੇ ਨਵੇਂ ਆਸ਼ਕ ਨਾਲ ਵਿਆਹ ਕਰਾ ਲੈਂਦੀ ਆ। ਹੁਣ ਜਿਹੜਾ ਪੁਰਾਣਾ ਆਸ਼ਕ ਹੁੰਦਾ ਉਹ ਹੁਣ ਬਹੁਤ ਪਛਤਾਉਂਦਾ ਹੁੰਦਾ ਵੀ ਆਹ ਕੀ ਬਣ ਗਿਆ। ਫਿਰ ਪੁਰਾਣੇ ਆਸ਼ਕ ਨੇ ਇੱਕ ਦਿਨ ਕੀ ਕੀਤਾ, ਦਾਰੂ ਨਾਲ ਰੱਜ ਕੇ ਰਾਮਪਾਲ ਦੇ ਘਰੇ ਆ ਜਾਂਦਾ। ਰਾਮਪਾਲ ਦੇ ਘਰੇ ਆ ਕੇ ਸਾਰਾ ਕੁਝ ਦੱਸ ਦਿੰਦਾ ਕਿ ਜਿਹੜੀ ਤੁਹਾਡੀ ਧੀ ਆ, ਜਿਹੜੀ ਤੁਸੀਂ ਗੋਦ ਲਈ ਸੀ, ਤੁਹਾਡਾ ਪੁੱਤ ਉਹਨੇ ਮਾਰਿਆ ਤੇ ਮੈਂ ਵੀ ਉਸ ਕੰਮ ਦੇ ਵਿੱਚ ਸ਼ਾਮਲ ਸੀਗਾ, ਮੈਨੂੰ ਉਸ ਦਿਨ ਘਰੇ ਸੱਦਿਆ ਸੀ, ਆਹ ਤਰੀਕੇ ਨਾਲ ਤੁਹਾਡੇ ਪੁੱਤ ਨੂੰ ਮਾਰਿਆ ਤੇ ਆਹ ਅਸੀਂ ਡਰਾਮਾ ਰਚਿਆ। ਉਹ ਆਸ਼ਕ ਖਾਧੀ ਪੀਤੀ ਦੇ ਵਿੱਚ ਦਲੇਰੀ ਕਰ ਗਿਆ, ਦਲੇਰੀ ਕਰ ਗਿਆ ਤੇ ਦੂਜੇ ਪਾਸੇ ਉਹਨੂੰ ਆਪਦੀ ਮਸ਼ੂਕ ਦੇ ਨਾਲ ਮੰਨ ਲਓ ਜੈਲਸੀ ਇੰਨੀ ਕੁ ਹੋ ਗਈ ਵੀ ਚੱਲ ਹੁਣ ਮੈਂ ਤਾਂ ਮਰੂੰਗਾ ਹੀ ਮਰੂੰਗਾ, ਮੈਂ ਹੁਣ ਨਾਲ ਲੈ ਕੇ ਆਪਦੀ ਮਸ਼ੂਕ ਨੂੰ ਵੀ ਮਰੂੰਗਾ। ਚਲੋ ਜੀ, ਜਦੋਂ ਰਾਮਪਾਲ ਦੇ ਘਰੇ ਆ ਕੇ ਉਹ ਮੁੰਡੇ ਨੇ ਸਾਰੀ ਗੱਲ ਦੱਸਤੀ ਦਾਰੂ ਪੀ ਕੇ, ਤੇ ਮੁੜ ਕੇ ਰਾਮਪਾਲ ਸੋਨੀਆ ਨੂੰ ਘਰੇ ਸੱਦਦੇ ਆ। ਸੋਨੀਆ ਘਰੇ ਆ ਜਾਂਦੀ ਆ ਤੇ ਮੁੜ ਕੇ ਸੋਨੀਆ ਨੂੰ ਪੁੱਛਦੇ ਆ, ਸੋਨੀਆ ਪੈਰਾਂ ਤੇ ਪਾਣੀ ਨਹੀਂ ਪੈਣ ਦਿੰਦੀ ਤੇ ਫਿਰ ਰਾਮਪਾਲ ਪੁਲਿਸ ਕੰਪਲੇਂਟ ਕਰਦਾ। ਜਦੋਂ ਪੁਲਿਸ ਫਿਰ ਸੋਨੀਆ ਨੂੰ ਵੀ ਚੱਕ ਕੇ ਲੈ ਜਾਂਦੀ ਆ ਤੇ ਉਹਦੇ ਆਸ਼ਕ ਪਹਿਲਾਂ ਵਾਲੇ ਨੂੰ ਵੀ ਚੱਕ ਕੇ ਲੈ ਜਾਂਦੀ ਆ, ਤੇ ਜਦੋਂ ਫਿਰ ਉੱਥੇ ਬਿਆਨ ਲਏ ਜਾਂਦੇ ਆ, ਆਸ਼ਕ ਸਿੱਧਾ ਹੀ ਕਹਿੰਦਾ ਵੀ ਹਾਂਜੀ ਕਤਲ ਸੋਨੀਆ ਨੇ ਕਰਾਇਆ, ਮੈਂ ਇਹਦੇ ਨਾਲ ਕਤਲ ਦੇ ਵਿੱਚ ਸ਼ਾਮਲ ਸੀਗਾ, ਇਸ ਤਰ੍ਹਾਂ ਅਸੀਂ ਗਲ ਘੁੱਟਿਆ, ਇਸ ਤਰ੍ਹਾਂ ਬਰਫ਼ ਦੀ ਟਕੋਰ ਕੀਤੀ, ਫਿਰ ਅਸੀਂ ਬਾਥਰੂਮ 'ਚ ਸਿੱਟਿਆ ਵੀ ਲੋਕਾਂ ਨੂੰ ਐਂ ਲੱਗੇ ਵੀ ਨਹਾਉਣ ਲੱਗੇ ਹੀ ਇਹ ਮਰ ਗਿਆ, ਅਟੈਕ ਟੂਕ ਹੋ ਗਿਆ। ਫਿਰ ਜਦੋਂ ਸੋਨੀਆ ਵੇਂਹਦੀ ਹੈ ਵੀ ਆਸ਼ਕ ਮੇਰੇ ਨੇ ਸਾਰਾ ਕੁਝ ਦੱਸਤਾ, ਜਦੋਂ ਫਿਰ ਸੋਨੀਆ ਦੇ ਬੜੇ ਵਿੱਚ ਚਪੇੜਾਂ ਚਪੂੜਾਂ ਧਰਦੇ ਆ, ਫਿਰ ਸੋਨੀਆ ਮੰਨ ਜਾਂਦੀ ਵੀ ਹਾਂ ਇਹ ਕਤਲ ਮੈਂ ਕੀਤਾ, ਆਪਦੇ ਆਸ਼ਕ ਨਾਲ ਰਲ ਕੇ ਕਰਾਇਆ, ਕਿਉਂਕਿ ਮੈਨੂੰ ਐਂ ਸੀ ਵੀ ਜਿਹੜੀ ਇਹ ਛੇ ਕਿੱਲੇ ਜ਼ਮੀਨ ਆ ਮੇਰੇ ਹਿੱਸੇ ਆ ਜੇ ਤੇ ਮੈਂ ਐਸ਼ ਕਰਾਂ। ਮੁੜ ਕੇ ਆਸ਼ਕ ਨੂੰ ਤੇ ਸੋਨੀਆ ਦੋਨਾਂ ਨੂੰ ਵੀਹ ਸਾਲ ਦੀ ਕੈਦ ਹੁੰਦੀ ਹੈ। ਤੁਸੀਂ ਦੇਖੋ ਯਾਰ ਵੀ ਇੱਕ ਭਗਤ ਬੰਦਾ, ਇੱਕ ਫੱਕਰ ਬੰਦਾ ਰਾਮਪਾਲ, ਜਿਹਨੇ ਆਪਦੀ ਸਾਲੇ ਦੀ ਧੀ ਲੈ ਲਈ, ਗੋਦ ਲੈ ਲਈ, ਤੇ ਉਹ ਇਹੋ ਜਿਹੀ ਡੈਣ ਨਿਕਲੀ ਕਿ ਸਾਰਾ ਘਰ ਹੀ ਉਜਾੜ ਕੇ ਰੱਖਤਾ, ਸਾਰਾ ਘਰ ਹੀ ਤਬਾਹ ਕਰਕੇ ਰੱਖਤਾ। ਇਸ ਗੱਲ ਕਰਕੇ ਇਸ ਵੀਡੀਓ ਨੂੰ ਸ਼ੇਅਰ ਲਾਜ਼ਮੀ ਕਰਿਓ। ਜੇਕਰ ਤੁਸੀਂ ਬੱਚਾ ਗੋਦ ਲੈਣਾ ਹੁੰਦਾ ਤਾਂ ਭਰਾਵੋ ਛੋਟੀ ਉਮਰ ਦਾ ਲਿਆ ਕਰੋ, ਕੋਈ ਛੇ ਮਹੀਨੇ ਦਾ, ਕੋਈ ਸਾਲ ਦਾ। ਜਦੋਂ ਬੱਚੇ ਨੂੰ ਸਾਰੀ ਸਮਝ ਆ ਜਾਏ ਉਸ ਤੋਂ ਬਾਅਦ ਕਦੇ ਵੀ ਬੱਚਾ ਗੋਦ ਨਹੀਂ ਲੈਣਾ ਚਾਹੀਦਾ। ਕਈ ਵਾਰੀ ਇਹੋ ਜਿਹੀਆਂ ਘਟਨਾਵਾਂ ਘਰਾਂ ਦੇ ਵਿੱਚ ਵਾਪਰ ਜਾਂਦੀਆਂ ਨੇ। ਸਾਡਾ ਮਕਸਦ ਲੋਕਾਂ ਨੂੰ ਸੁਚੇਤ ਕਰਨਾ ਭਰਾਵੋ, ਅਸੀਂ ਕਿਸੇ ਦੇ ਮਨ ਨੂੰ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ। ਤੇ ਵੀਡੀਓ ਦੇਖਣਾ ਬਹੁਤ ਬਹੁਤ ਧੰਨਵਾਦ।